ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਇੱਕ ਪਹਿਲਾ ਸੂਆ ਤਾਜੀ ਸੂਈ ਹੋਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਬਈ ਨਾਂ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਲਖਵਿੰਦਰ, ਜਿਹੜੀ ਆਪਾਂ ਸਕਰੀਨ ਤੇ ਵੀਰੇ ਝੋਟੀ ਦੇਖੀ ਨੇ, ਕਿੰਨਵਾਂ ਸੂਆ ਤੇ ਕੈ ਦਿਨ?
ਪਹਿਲਾ ਸੂਆ ਬਈ।
ਪਹਿਲਾ ਸੂਆ ਤੇ ਕੈ ਦਿਨ ਹੋ ਗਏ ਸੂਈ ਨੂੰ?
ਤੀਜਾ ਦਿਨ ਅੱਜ।
ਤੀਜਾ ਦਿਨ ਸੂਈ ਨੂੰ ਆ। ਪਹਿਲਾ ਸੂਆ ਤੇ ਦੋਸਤੋ ਥਣ ਹਵਾਨੇ ਦੀ ਹੈਗੀ ਆ ਬਿਲਕੁਲ ਸਾਫ਼ ਆ, ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋ ਤੁਸੀਂ। ਤੇ ਲਖਵਿੰਦਰ, ਸਵੇਰ ਦੀ ਚਵਾਈ ਇੱਕ ਵਜੇ ਹੋਈ ਹੈਗੀ?
ਸਾਢੇ ਛੇ ਸੱਤ ਵਜੇ ਕਰੀ ਆ ਬਈ।
ਦੋਸਤੋ, ਸਵੇਰ ਦੀ ਚਵਾਈ ਵੀਰ ਕਹਿੰਦਾ ਵੀ ਸਾਢੇ ਛੇ ਸੱਤ ਵਜੇ ਦੇ ਲਗਭਗ ਹੋਈ ਹੈ। ਤੇ ਬੱਚਾ ਬੁੱਚਾ ਪ੍ਰੋਪਰ ਲੈਂਦੀ ਹੈ ਤੇ ਔਲ ਊਲ ਤਾਂ ਨਹੀਂ ਕਰਦੀ?
ਹਾਂ ਬਈ। ਨਾ ਬਈ, ਉਹ
ਦੋਸਤੋ, ਬੱਚਾ ਪ੍ਰੋਪਰ ਲੈਂਦੀ ਆ, ਔਲ ਵੀਰ ਕਹਿੰਦਾ ਕਰਦੀ ਨਹੀਂ। ਤੇ ਲਖਵਿੰਦਰ, ਖੋਲ ਲਾ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ, ਚੰਗਾ ਕੱਦ ਕਾਠ, ਪਹਿਲਣ ਵਾਲਾ ਚੰਗਾ ਕੱਦ ਕਾਠ ਹੈਗਾ ਤੇ ਥਣ ਹਵਾਨੇ ਦੀ ਹੈਗੀ ਆ ਬਿਲਕੁਲ ਸਾਫ਼। ਦੰਦਾਂ 'ਚ ਕਿਵੇਂ ਲਖਵਿੰਦਰ?
ਚੌਕੀ ਆ ਬਈ।
ਦੋਸਤੋ, ਦੰਦਾਂ 'ਚ ਹੈਗੀ ਆ ਚੌਗੀ, ਹਜੇ ਕੱਦ ਵੀ ਹੋਰ ਕਰਨਾ ਝੋਟੀ ਨੇ। ਤੇ ਬਾਕੀ ਥਣ ਹਵਾਨੇ ਦੀ ਹੈਗੀ ਆ ਬਿਲਕੁਲ ਸਾਫ਼ ਆ। ਉਹਦੇ ਰੋਕ ਲਈ ਵੀਰੇ, ਆਪਾਂ ਦਿਖਾ ਦਈਏ। ਦੋਸਤੋ, ਆਹ ਦੇਖ ਸਕਦੇ ਹੋ ਮੂਹਰੇ ਮਗਰ ਦਾ ਫੋਰ ਬਾਈ ਫੋਰ ਅਡਰ ਜਿਹਨੂੰ ਆਪਾਂ ਕਹਿੰਦੇ ਨੇ, ਉਹ ਅਡਰ ਲੱਗਿਆਗਾ ਤੇ ਸੀਲ ਸ਼ਾਂਤ ਠੰਡਾ ਸੁਭਾਅ ਹੈਗਾ ਝੋਟੀ ਦਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਲਖਵਿੰਦਰ ਨਾਲ ਕੰਟੈਕਟ ਕਰ ਲਿਓ। ਤੇ ਲਖਵਿੰਦਰ, ਚੋਣ ਚਵਾਜ ਇੱਕ ਨੰਬਰ ਆ ਵੀਰੇ? ਦੋਸਤੋ, ਚੋਣ ਚਵਾਜ ਹੈਗੀ ਆ, ਵੀਰ ਕਹਿੰਦਾ ਵੀ ਇੱਕ ਨੰਬਰ। ਹੁਣ ਮੰਨ ਲਾ ਵੀ ਅੰਦਾਜ਼ਾ ਕਿੰਨਾ ਕੁ ਦੁੱਧ ਹੋਊਗਾ?
ਸੱਤ ਅੱਠ ਕਿਲੋ ਹੋਊ ਬਈ ਯਾਰ ਆਪਾਂ।
ਸੱਤ ਅੱਠ ਕਿਲੋ ਦੁੱਧ ਹੋਊਗਾ। ਤੇ ਕਿੰਨਾ ਕੁ ਦੁੱਧ ਦੇ ਦੂਗੀ?
ਬਈ ਐਡੀ ਝੋਟੀ ਦੀ ਦਸ ਗਿਆਰਾਂ ਕਿਲੋ ਤੋਂ।
ਦੋਸਤੋ, ਜੈਨੂਅਨ ਜੀ ਵੀਰ ਨੇ ਗੱਲ ਕਰੀ ਹੈ, ਵੀਰ ਕਹਿੰਦਾ ਵੀ ਦਸ ਗਿਆਰਾਂ ਕਿਲੋ ਦੁੱਧ, ਕਿਉਂਕਿ ਝੋਟੀ ਨੂੰ ਦੇਣਾ ਵੀ ਚਾਹੀਦਾ। ਥਣ ਲੇਵੇ ਦੀਆਂ ਸਫਾਈਆਂ ਝੋਟੀ ਦੀਆਂ ਬਹੁਤ ਚੰਗੀਆਂ ਨੇ। ਬਾਕੀ ਚੰਗਾ ਕੱਦ ਕਾਠ ਆ, ਛੋਟੀ ਉਮਰ ਆ ਦੋਸਤੋ, ਪਿੱਠ ਪੁੜੇ ਦੀ ਬਣਤਰ ਹੈਗੀ ਆ ਝੋਟੀ ਦੀ ਬਹੁਤ ਸ਼ਾਨਦਾਰ। ਜਿਹੇ ਜੀ ਡਿਟੇਲ ਦੋਸਤੋ ਹੁੰਦੀ ਆ, ਆਪਾਂ ਉਹੋ ਜਿਹੀ ਡਿਟੇਲ ਲੈ ਕੇ ਦਿੰਦੇ ਆ ਆਪਣੇ ਚੈਨਲ ਤੇ। ਤੁਹਾਨੂੰ ਆਪਾਂ ਗੱਪ ਛੜੱਪ ਵਾਲਾ ਕੰਮ ਕਰਨਾ ਕਿਉਂ? ਕਿਉਂਕਿ ਤੁਸੀਂ ਘਰੇ ਆ ਕੇ ਨਿਰਾਸ਼ ਹੋ ਜਾਓ, ਉਹ ਗੱਲ ਦਾ ਕੋਈ ਫਾਇਦਾ ਨਹੀਂਗਾ। ਚੋਣ ਚਵਾ ਦੀ ਇੱਕ ਨੰਬਰ। ਬੱਚਾ ਲਾ ਕੇ ਲਖਵਿੰਦਰ ਧਾਰਾਂ ਮਾਰ ਕੇ ਦਿਖਾ ਦੇ ਤੇ ਰੇਟ ਕਰਦੇ ਵੀਡੀਓ ਦੇ ਵਿੱਚ ਹੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੂ ਤਾਂ ਲਖਵਿੰਦਰ ਨਾਲ ਕੰਟੈਕਟ ਕਰ ਲਿਓ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਲਖਵਿੰਦਰ, ਸਵੇਰ ਦੀ ਚਵਾਈ ਕਿੰਨੇ ਵਜੇ ਹੋਈ ਹੈ ਵੀਰੇ?
ਸਾਢੇ ਛੇ ਵਜੇ ਸੱਤ ਵਜੇ ਕਰੀ ਆ ਬਈ ਯਾਰ।
ਤੇ ਸਵੇਰ ਦੀ ਚਵਾਈ ਸਾਢੇ ਛੇ, ਦੋ ਟਾਈਮ ਵੀਰ ਚੋ ਕੇ ਲਿਆ ਸਕਦਾ ਜਿਹੜਾ?
ਚਾਰ ਚਾਰ ਟਾਈਮ ਚੋਲੀ ਯਾਰ।
ਦੋਸਤੋ, ਜੇ ਕਿਸੇ ਵੀਰ ਦਾ ਸੌਦਾ ਹੁੰਦਾ, ਵੀਰ ਕਹਿੰਦਾ ਵੀ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਝੋਟੀ ਦੀ ਖਰੀਦਦਾਰੀ ਕਰ ਸਕਦੇ ਹੋਗੇ। ਚੰਗਾ ਕੱਦ ਕਾਠ, ਚੋਣ ਚ ਬਾਅਦ ਇੱਕ ਨੰਬਰ, ਬੱਚਾ ਪ੍ਰੋਪਰ। ਝੋਟੀ ਤੁਹਾਨੂੰ ਆਪਾਂ ਚੱਟਦੀ ਦਿਖਾਉਣੇ ਆਂਗੇ, ਧਾਰ ਲੈਂਦੀ ਐ, ਸਵਾਂਦ ਮਈਆਂ ਵਾਲੇ ਸਾਰੇ ਹੀ ਗੁਣ ਨੇਗੇ ਦੋਸਤੋ, ਪਹਿਲਣ ਵਾਲਾ ਕੰਮ ਕੋਈ ਨਹੀਂਗਾ। ਇੰਨਾ ਕੁ ਹੋ ਸਕਦਾ ਦੋਸਤੋ ਵੀ ਇੱਕ ਅੱਧਾ ਦਿਨ ਤੁਹਾਨੂੰ ਪਤਾ ਵੀ ਕਿਉਂਕਿ ਬੱਚਾ ਚੱਟਦੀ ਐ, ਘਰੇ ਆ ਕੇ ਉੱਨੀ ਇੱਕੀ ਔਲ ਜ਼ਰੂਰ ਕਰ ਸਕਦਾ, ਕਿਉਂਕਿ ਦੂਜੇ ਘਰੋਂ ਪਸ਼ੂ ਜਾ ਕੇ ਉੱਨੀ ਇੱਕੀ ਕਰ ਸਕਦਾ ਹੁੰਦਾ ਗਾ।
ਆ ਬੱਚਾ ਦਿਖਾ ਦੇ ਬਈ ਜੜ ਦੀ।
ਜਿਹੋ ਜਿਹੀ ਡਿਟੇਲ ਹੋਊਗੀ ਆਪਾਂ ਆਪਣੇ ਚੈਨਲ ਦੇ ਮਾਧਿਅਮ ਤੁਹਾਨੂੰ ਉਹੋ ਜਿਹੀ ਡਿਟੇਲ ਲੈ ਕੇ ਦੇਵਾਂਗੇ, ਕੋਈ ਗੁੰਮਰਾਹ ਕਰਨ ਵਾਲਾ ਕੰਮ ਨਹੀਂਗਾ। ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਦੋਸਤੋ ਤੁਸੀਂ ਕਰਨੀ ਹੈਗੀ, ਕਿਉਂਕਿ ਤੁਸੀਂ ਆਪਣੀ ਪੇਮੈਂਟ ਲਾਉਣੀ ਹੈਗੀ। ਧਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ ਤੇ ਜੈਨੂਅਨ ਜਾਂ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ।
ਮਾਰ ਦੇ ਵੀਰੇ ਧਾਰਾਂ। ਦੋਸਤੋ ਆਹ ਦੇਖ ਸਕਦੇ ਹੋ, ਬਿਲਕੁਲ ਐਨ ਮੱਝਾਂ ਵਾਲੀ ਚਵਾਈ ਹੈ, ਪਹਿਲਣ ਵਾਲਾ ਕੰਮ ਕੋਈ ਨਹੀਂ। ਚੋਣ ਚਵਾ ਚ ਇੱਕ ਨੰਬਰ ਤੇ ਮੂਹਰਲਿਆਂ 'ਚ ਵੀ ਮਾਰ ਦੇ ਵੀਰੇ। ਪੋਲੀ ਚਵਾਈ ਹੈ ਦੋਸਤੋ, ਕੋਈ ਲੱਤ ਛਾੜ ਵਾਲਾ ਕੰਮ ਨਹੀਂ। ਤੇ ਲਖਵਿੰਦਰ, ਰੇਟ ਕੀ ਹੋਊਗਾ ਲੈਣ ਦੇਣ ਵਾਲਾ?
ਰੇਟ ਤਾਂ ਬਈ ਕਿੰਨਾ ਮਰਜ਼ੀ ਕਰਾ, ਇੱਕ ਦਸ ਦੀ ਦਵਾਂਗੇ।
ਦੋਸਤੋ ਵੀਰ ਕਹਿੰਦਾ ਵੀ ਰੇਟ ਦੇਖ ਲਓ ਜਿੰਨਾ ਮਰਜ਼ੀ ਕਰਾ ਲਓ, ਇੱਕ ਲੱਖ ਤੇ ਦਸ ਹਜ਼ਾਰ ਚੋਂ ਮਾਣ ਤਾਨ ਤੁਹਾਡਾ ਹੋਊਗਾ, ਘਰੇ ਆਇਆ ਬੰਦਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।